ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਹਜੇ ਤੱਕ ਫੋਲੋ ਨਹੀਂ ਕੀਤਾ, ਜੋ ਕਿ ਨਾਦਰ ਬੁਟੀਕ ਦੇ ਨਾਮ ਤੇ ਹੀ ਬਣਿਆ ਹੋਇਆ, ਪਲੀਜ਼ ਉਹਨੂੰ ਵੀ ਜਲਦੀ ਜਲਦੀ ਜਾ ਕੇ ਫੋਲੋ ਕਰ ਲਓ। ਠੀਕ ਹੈ ਜੀ। ਜੇਕਰ ਜਿਸ ਤੇ ਤੁਸੀਂ ਬਹੁਤ ਸੋਹਣੇ ਡਿਜ਼ਾਈਨ ਤੇ ਜਿਹੜੇ ਆਪਣੇ ਕਲਰ ਵਾਈਜ਼ ਨੇ ਨਾ, ਤੁਸੀਂ ਦੇਖ ਸਕਦੇ ਹੋ ਤੇ ਆਪਣਾ ਕੋਈ ਵੀ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਆਪਣੇ ਕੋਲੋਂ ਸੂਟ ਵਿਦ ਸਟਿਚ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਕਿਸੇ ਵੀ ਪ੍ਰਕਾਰ ਦਾ ਕੋਈ ਹੈਂਡ ਮਸ਼ੀਨ, ਆਰੀ ਪੇਂਟ ਦਾ ਜਾਂ ਬਲੌਕ ਪੇਂਟ ਦਾ, ਨੀਡਲ ਥ੍ਰੈਡ ਦਾ ਕੋਈ ਵੀ ਵਰਕ ਹੋ ਗਿਆ, ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਵਰਕ ਦੇ ਵਿੱਚ ਔਰ ਕਿਸੇ ਵੀ ਫੈਬਰਿਕ ਦੇ ਉੱਪਰ। ਸੋ ਚਲੋ ਜੀ, ਅੱਜ ਮੈਂ ਤੁਹਾਨੂੰ ਦੱਸਾਂ ਕਿ ਜਿੱਦਾਂ ਆਪਾਂ ਡੇਲੀ ਆਪਾਂ ਤੁਹਾਡੇ ਲਈ ਇੱਕ ਬਲੌਗ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਜਿਨ੍ਹਾਂ ਵਿੱਚ ਆਪਾਂ ਨਵੇਂ ਕਨਸੈਪਟ ਦੇ ਨਾਲ ਤੇ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਤੁਹਾਨੂੰ ਨਵੇਂ-ਨਵੇਂ ਸੂਟ ਦਿਖਾਉਂਦੇ ਹਾਂ, ਨਵੇਂ ਡਿਜ਼ਾਈਨ ਦੇ ਨਾਲ ਦਿਖਾਉਂਦੇ ਹਾਂ। ਠੀਕ ਹੈ ਜੀ। ਤੇ ਉਹਨਾਂ ਵਿੱਚੋਂ ਤੁਹਾਡੇ ਰਿਸਪੌਂਸ ਦੇ ਹਿਸਾਬ ਨਾਲ ਸਾਨੂੰ ਬਹੁਤ ਸੋਹਣਾ ਪਿਆਰ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੁਹਾਡਾ ਸਭ ਦਾ। ਠੀਕ ਹੈ ਜੀ। ਤੇ ਜੇਕਰ ਕਿਸੇ ਨੇ ਉਹ ਜਿਹੜੇ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਉਣੇ ਜਾਂ ਤੁਹਾਨੂੰ ਇੰਸਟਾਗ੍ਰਾਮ ਤੇ ਆਪਾਂ ਸ਼ੇਅਰ ਕਰਦੇ ਹਾਂ, ਉਹਨਾਂ ਵਿੱਚੋਂ ਜੇਕਰ ਤੁਸੀਂ ਕੋਈ ਵੀ ਸੂਟ ਆਪਣੇ ਤੋਂ ਰੈਡੀ ਕਰਵਾਉਣਾ ਹੁੰਦਾ ਜਾਂ ਬਾਈ ਕਰਨਾ ਹੁੰਦਾ, ਠੀਕ ਹੈ, ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਠੀਕ ਹੈ, ਤੇ ਇਸ ਤੇ ਤੁਸੀਂ ਆਪਾਂ ਨੂੰ DM ਕਰਨਾ ਸਕਰੀਨਸ਼ਾਟ ਲੈ ਕੇ ਕਿ ਤੁਸੀਂ ਕਿਹੜਾ ਵਾਲਾ ਸੂਟ ਆਪਣੇ ਤੋਂ ਮੰਗਵਾਉਣਾ ਚਾਹੁੰਦੇ ਹੋ। ਸੋ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ। ਜਿੱਦਾਂ ਕਿ ਹੁਣ ਸਮਰ ਦਾ ਜਿਹੜਾ ਸੀਜ਼ਨ ਚੱਲ ਪਿਆ, ਠੀਕ ਹੈ ਜੀ, ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਸੋਹਣੀ ਗਰਲਿਸ਼ ਲੁੱਕ ਵਾਲਾ ਮਸ਼ੀਨ ਵਰਕ ਦੇ ਨਾਲ ਜਿਹੜਾ ਆਪਾਂ ਇਹ ਅੱਜ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਜਿਨ੍ਹਾਂ ਨੂੰ ਵੀ ਇਹਨਾਂ ਵਿੱਚੋਂ ਤਿੰਨ ਤੋਂ ਚਾਰ ਚਾਰ ਕਲਰ ਨੇ ਇਸ ਦੇ ਵਿੱਚ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ DM ਕਰਨਾ ਤੇ ਤੁਸੀਂ ਕਿਤੇ ਵੀ ਬੈਠੇ ਹੀ ਸੂਟ ਨੂੰ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਫੈਬਰਿਕ ਹੈ ਜਿਹੜਾ ਨਵਾਂ ਲਾਂਚ ਹੋਇਆ, ਚੈੱਕ ਦੇ ਵਿੱਚ ਹੈ ਇਹ। ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਵਾਈਟ ਕਲਰ ਹੈ ਜੀ। ਜਿੱਦਾਂ ਮੇਰੀਆਂ ਭੈਣਾਂ ਦੇ ਰਿਕੁਐਸਟ ਆਈ ਸੀ ਕਿ ਸੂਟ ਓਪਨ ਕਰਕੇ ਦਿਖਾਇਆ ਕਰੋ, ਪਹਿਲਾ ਸੂਟ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ, ਬਾਕੀਆਂ ਦੀ ਤੁਹਾਨੂੰ ਤਹਿ ਲੱਗੀ ਮਿਲੂਗੀ। ਸੋ ਇੱਕ ਸੂਟ ਤੋਂ ਹੀ ਤੁਹਾਨੂੰ ਪਤਾ ਲੱਗ ਜੂਗੀ ਕਿੱਦਾਂ ਦੀ ਡਿਜ਼ਾਈਨਿੰਗ ਹੋਈ ਹੋਈ ਹੈ। ਇਸ ਦੇ ਵਿੱਚ ਸੈਂਟਰ ਪੈਨਲ ਬਣੇ ਹੋਏ ਨੇ। ਠੀਕ ਹੈ ਜੀ। ਤੁਸੀਂ ਵਾਈਟ ਤੇ ਕਲਰ ਦੇਖੋ, ਕਲਰ ਚਾਰਟ ਕਿੰਨਾ ਸੋਹਣਾ ਲੱਗ ਰਿਹਾ, ਕੰਟਰਾਸਟ ਪਿੰਕ, ਗ੍ਰੀਨ ਤੇ ਯੈਲੋ ਦਾ ਬਹੁਤ ਸੋਹਣਾ ਲੱਗ ਰਿਹਾ। ਠੀਕ ਹੈ। ਤੇ ਵਿੱਚ ਗੋਲਡਨ ਟੱਚ ਦਿੱਤਾ ਘੇਰੇ ਤੇ, ਉਦਾਂ ਤੁਹਾਨੂੰ ਐਮਬ੍ਰੋਇਡਰੀ ਮਿਲੂਗੀ ਤੇ ਸੈਂਟਰ ਪੈਨਲ ਮਿਲਣਗੇ। ਠੀਕ ਹੈ ਜੀ। ਮਸਲੀਨ ਬਰਬਰੀ ਦਾ ਇਹਦੇ ਨਾਲ ਆਪਾਂ ਦੁਪੱਟਾ ਟਾਈ ਅਪ ਕੀਤਾ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਸੂਟ ਆਪਣੇ ਤੋਂ ਬਾਈ ਕਰਨਾ ਹੈ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ, WhatsApp number, ਆਪਾਂ ਨੂੰ ਤੁਸੀਂ ਜਾ ਕੇ DM ਕਰਨਾ, ਸਕਰੀਨਸ਼ਾਟ ਲੈ ਕੇ ਤੁਸੀਂ ਦੱਸਣਾ ਕਿ ਤੁਸੀਂ ਕਿਹੜਾ ਸੂਟ ਮੰਗਵਾਉਣਾ ਚਾਹੁੰਦੇ ਹੋ ਆਪਣੇ ਤੋਂ। ਠੀਕ ਹੈ ਜੀ। ਬਹੁਤ ਸੋਹਣੀ ਕੁਆਲਿਟੀ ਦਾ ਫੈਬਰਿਕ ਫੈਬਰਿਕ ਹੈ ਇਹ ਵਾਲਾ ਕਾਟਨ ਦਾ, ਠੀਕ ਹੈ। ਨਿਊ ਲਾਂਚ ਹੋਇਆ ਜੀ ਇਹ ਵਾਲਾ ਫੈਬਰਿਕ, ਠੀਕ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਆਪਣੇ ਤੋਂ ਮੰਗਵਾਉਣਾ, ਠੀਕ ਹੈ, ਕਲਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸੂਟ ਤੁਸੀਂ ਲੈਣਾ ਚਾਹੁੰਦੇ ਹੋ ਆਪਣੇ ਤੋਂ, ਇਹ ਸੂਟ ਤੁਸੀਂ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਮਸਲੀਨ ਬਰਬਰੀ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਜਿੱਦਾਂ ਕਿ ਤੁਹਾਨੂੰ ਘੇਰੇ ਦੇ ਉੱਪਰ ਗੋਲਡਨ ਕਲਰ ਦਾ ਵਰਕ ਮਿਲੂਗਾ, ਉਦਾਂ ਹੀ ਤੁਹਾਨੂੰ ਦੁਪੱਟੇ ਦੇ ਉੱਪਰ ਕੱਟ ਵਰਕ ਮਿਲੂਗਾ ਗੋਲਡਨ ਕਲਰ ਦਾ, ਠੀਕ ਹੈ ਜੀ। ਇਹ ਯੈਲੋ ਗੋਲਡਨ ਨਹੀਂ ਹੈਗਾ, ਮਟੈਨੀਕਲ ਗੋਲਡ ਕਲਰ ਯੂਜ਼ ਕੀਤਾ ਆਪਾਂ ਇਹਦੇ ਵਿੱਚ। ਮਸ਼ੀਨ ਵਰਕ ਹੋਇਆ ਹੋਇਆ ਜੀ, ਪ੍ਰੋਪਰ ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ। ਸੋ ਜਿਨ੍ਹਾਂ ਜਿਨ੍ਹਾਂ ਨੂੰ ਜਿਹੜਾ ਪਸੰਦ ਹੈ ਸੂਟ, ਤੁਸੀਂ ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਹੈਗਾ ਜੀ, ਕਰੀਮ ਕਲਰ ਹੈ ਇਹ, ਠੀਕ ਹੈ। ਤੇ ਇਸ ਦੇ ਵੀ ਘੇਰੇ ਤੇ ਤੁਹਾਨੂੰ ਇੱਥੋਂ ਨੇੜੇ ਤੋਂ ਪਤਾ ਲੱਗ ਰਿਹਾ ਹੋਣਾ, ਬਹੁਤ ਸੋਹਣੀਆਂ ਬੇਲਾਂ ਬਣੀਆਂ ਹੋਈਆਂ ਨੇ ਤੇ ਬਹੁਤ ਸੋਹਣੇ ਗੋਲਡਨ ਕਲਰ ਦੇ ਨਾਲ ਜਿਹੜੇ ਆਪਾਂ ਸਕਰੋਲ ਜੇ ਕੀਤੇ ਹੋਏ ਆ, ਬਹੁਤ ਸੋਹਣੀ ਡਿਜ਼ਾਈਨਿੰਗ ਘੇਰੇ ਦੇ ਉੱਤੇ ਹੋਈ ਹੋਈ ਆ। ਤੇ ਮਸਲੀਨ ਬਰਬਰੀ ਦਾ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ, ਬਹੁਤ ਸੋਹਣਾ ਲੇਸ ਔਰ ਗੋਟੇ ਦੇ ਨਾਲ ਜਿਹੜਾ ਦੁਪੱਟਾ ਮਸ਼ੀਨ ਵਰਕ ਦੇ ਨਾਲ ਰੈਡੀ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਪਾਰਟੀ ਵੇਅਰ ਸੂਟ ਹੈ, ਤੁਸੀਂ ਇਹਨੂੰ ਕਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ, ਠੀਕ ਹੈ। ਜਿੱਦਾਂ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਪਣੇ ਤੋਂ ਸੂਟ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ। ਇਸ ਦੇ ਵਿੱਚ ਇੱਕ ਇਹ ਵਾਈਟ ਕਲਰ ਸੀਗਾ ਫਸਟ ਵਾਲਾ ਤੇ ਇਹ ਵਾਲਾ ਜਿਹੜਾ ਆਫ ਵਾਈਟ ਕਲਰ ਹੈ, ਠੀਕ ਹੈ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਬਾਏ ਕਰਨਾ ਹੈ, ਆਪਾਂ ਨੂੰ ਦੱਸ ਸਕਦਾ, ਡੀਐਮ ਕਰ ਸਕਦਾ। ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਆਪਣੇ ਕੋਲ ਆਲਸੋ ਅਵੇਲੇਬਲ ਹੈਗੀ ਹੈ। ਸੋ ਜਿਨ੍ਹਾਂ ਨੇ ਵੀ ਸੂਟ ਆਪਣੇ ਤੋਂ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਮੰਗਵਾਉਣੇ ਹੁੰਦੇ ਨੇ, ਮੰਗਵਾ ਸਕਦੇ ਹੋ। ਤੇ ਆਪਣੇ ਕੋਲ ਹੈਂਡ ਵਰਕ, ਮਸ਼ੀਨ ਵਰਕ, ਆਰੀ, ਬਲੌਕ ਪ੍ਰਿੰਟ ਦਾ ਤੇ ਪੇਂਟ ਦਾ ਤੇ ਸਪੈਸ਼ਲੀ ਨੀਡਲ ਥ੍ਰੈਡ ਵਾਲਾ ਵਰਕ ਵੀ ਆਪਾਂ ਕਰਦੇ ਹਾਂ ਜੀ, ਆਪਣੇ ਕੋਲ ਅਵੇਲੇਬਲ ਹੈਗਾ। ਸੋ ਜਿਨ੍ਹਾਂ ਨੇ ਵੀ ਉਹਨਾਂ ਵਿੱਚੋਂ ਵੀ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਹੋਵੇ, ਤੁਸੀਂ ਆਪਾਂ ਨੂੰ ਦੱਸ ਕੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਨੀਡਲ ਥ੍ਰੈਡ ਵਾਲੇ ਵਰਕ ਦਾ ਡਿਜ਼ਾਈਨ ਹੈ, ਉਹ ਤੁਸੀਂ ਆਪਣੇ ਕੋਲੋਂ ਵੀ ਭੇਜ ਕੇ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਉਹਨਾਂ ਦਾ ਪ੍ਰਾਈਸ ਵਗੈਰਾ ਪੁੱਛਣ ਲਈ ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਹੋ। ਡਿਟੇਲ ਜਾਣਕਾਰੀ ਲੈਣ ਲਈ ਤੁਸੀਂ ਆਪਾਂ ਨੂੰ ਸਕਰੀਨ ਤੇ ਜੋ ਆਪਣਾ ਨੰਬਰ ਚੱਲ ਰਿਹਾ ਜੀ 9781735157 ਤੇ ਤੁਸੀਂ ਆਪਾਂ ਨੂੰ ਡੀਐਮ ਕਰ ਸਕਦੇ ਹੋ, ਠੀਕ ਹੈ ਜੀ। ਨਹੀਂ ਅਦਰਵਾਈਜ਼ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਦੇ ਉੱਪਰ ਵੀ ਡਾਇਰੈਕਟ ਮੈਸੇਜ ਕਰ ਸਕਦੇ ਹੋ। ਜੋ ਆਪਣਾ YouTube ਤੇ ਚੈਨਲ ਬਣਿਆ ਹੋਇਆ, ਸੇਮ ਹੀ ਨਾਮ ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ, ਠੀਕ ਹੈ ਜੀ। ਸੋ ਜਿਨ੍ਹਾਂ ਨੂੰ ਵੀ ਜਿਹੜਾ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਹੁੰਦਾ ਹੈ, ਠੀਕ ਹੈ, ਆਪਣੇ ਤੋਂ ਜਾ ਕੇ ਤੁਸੀਂ ਆਪਾਂ ਨੂੰ WhatsApp ਤੇ ਜਾਂ Instagram ਤੇ ਡੀਐਮ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਸਭ ਤੋਂ ਹਿੱਟ ਕਲੈਕਸ਼ਨ ਹੈ ਆਪਣੀ, ਠੀਕ ਹੈ। ਸਭ ਤੋਂ ਸੋਹਣਾ ਡਿਜ਼ਾਈਨ ਹੈ ਜੀ। ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਪਾਰਟੀ ਵੇਅਰ ਡਿਜ਼ਾਈਨ ਕਰਕੇ ਕਿੱਦਾਂ ਮਰਜ਼ੀ ਸੂਟ ਨੂੰ ਵੇਅਰ ਕਰ ਸਕਦੇ ਹੋ। ਤੇ ਗਰਮੀਆਂ ਦੇ ਵਿੱਚ ਇਦਾਂ ਦੇ ਕਲਰ ਨੇ ਜਿਹੜੇ ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦੇ ਨੇ। ਫਾਈਨਲ ਲੁੱਕ ਇਹਨਾਂ ਦੀ ਬਣ ਕੇ ਬਹੁਤ ਸੋਹਣੀ ਆਉਂਦੀ ਆ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਸੋਹਣੇ ਕਲਰ ਕੰਟਰਾਸਟ ਦੇ ਨਾਲ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਤੇ ਹਲਕਾ ਫੁਲਕਾ ਜਿਹਾ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਠੀਕ ਹੈ। ਤੇ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਜ਼ਰੂਰ ਦੱਸਣਾ ਕਿ ਇਹ ਵਾਲੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਇਹਨਾਂ ਸੂਟਾਂ ਦਾ ਪ੍ਰਾਈਸ ਜਾਣਨ ਲਈ ਤੁਸੀਂ ਆਪਾਂ ਨੂੰ ਡੀਐਮ ਕਰਨਾ WhatsApp ਤੇ, ਅਦਰਵਾਈਜ਼ ਤੁਸੀਂ Instagram ਤੇ ਵੀ ਡੀਐਮ ਕਰ ਸਕਦੇ ਹੋ। ਚਲੋ ਜੀ, ਨੈਕਸਟ ਕਲਰ ਹੈਗਾ ਜੀ ਇਹ ਪ੍ਰੋਪਰ ਵਾਈਟ ਕਲਰ ਹੈ, ਠੀਕ ਹੈ ਜੀ। ਜਿਹੜਾ ਆਪਾਂ ਤੁਹਾਨੂੰ ਹੁਣ ਸੈਕਿੰਡ ਤੇ ਦਿਖਾ ਕੇ ਹਟੇ ਹਾਂ, ਉਹ ਆਫ ਵਾਈਟ ਹੈ। ਇਹ ਤੁਹਾਨੂੰ ਮੈਂ ਦੁਬਾਰਾ ਤੋਂ ਜ਼ੂਮ ਕਰਕੇ ਨੇੜੇ ਤੋਂ ਕਲਿੱਪ ਲੈ ਕੇ ਇਹਨਾਂ ਦੀ ਇਸ ਲਈ ਦਿਖਾ ਰਹੀ ਹਾਂ ਤਾਂ ਜੋ ਤੁਹਾਨੂੰ ਪ੍ਰੋਪਰ ਵਰਕ ਦੀ ਸਫਾਈ ਪਤਾ ਚੱਲ ਸਕੇ ਕਿ ਵਰਕ ਕਿੰਨੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਹੋਇਆ ਹੋਇਆ। ਵਰਕ ਤੁਹਾਨੂੰ ਬਹੁਤ ਹੀ ਸਾਫ਼ ਸੁਥਰਾ ਤੇ ਬੈਸਟ ਕੁਆਲਿਟੀ ਦਾ ਤੁਹਾਨੂੰ ਫੈਬਰਿਕ ਜਿਹੜਾ ਆਪਾਂ ਪ੍ਰੋਵਾਈਡ ਕਰਦੇ ਹਾਂ। ਨਾਦਰ ਬੁਟੀਕ ਵੱਲੋਂ ਤੁਹਾਨੂੰ ਫੈਬਰਿਕ ਤੇ ਵਰਕ ਆ ਜਿਹੜਾ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਤੇ ਟੌਪ ਕੁਆਲਿਟੀ ਦਾ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਹੈ। ਸੋ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸੋਹਣਾ ਗੋਲਡਨ ਕਲਰ, ਮਟੈਨੀਕਲ ਗੋਲਡਨ ਆਪਾਂ ਟੱਚ ਦਾ ਦਿੱਤਾ ਇਹਦੇ ਵਿੱਚ, ਠੀਕ ਹੈ। ਬਹੁਤ ਸੋਹਣਾ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ, ਠੀਕ ਹੈ। ਟ੍ਰਾਇੰਗਲ ਸ਼ੇਪ ਦੇ ਨਾਲ ਆਪਾਂ ਘੇਰਾ ਬਣਾਇਆ ਇਸ ਦਾ, ਉਸ ਤੋਂ ਬਾਅਦ ਸੈਂਟਰ ਪੈਨਲ ਜਾਂਦੇ ਆ, ਠੀਕ ਹੈ। ਗੋਲਡਨ ਕਲਰ ਦੀ ਬਹੁਤ ਸੋਹਣੀ ਸਫਾਈ ਹੈ, ਬਹੁਤ ਸੋਹਣਾ ਵਰਕ ਲੱਗਦਾ ਇਹਦੇ ਵਿੱਚ, ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ। ਸੋ ਜਿਨ੍ਹਾਂ ਨੂੰ ਕਰੀਮ, ਵਾਈਟ, ਠੀਕ ਹੈ, ਇਹਨਾਂ ਵਿੱਚੋਂ ਸੂਟ ਪਸੰਦ ਆ, ਤੁਸੀਂ ਡੀਐਮ ਕਰ ਸਕਦੇ ਹੋ। ਤੇ ਨੈਕਸਟ ਕਲਰ ਜੋ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ, ਸਭ ਦਾ ਫੇਵਰੇਟ ਕਲਰ ਹੈ ਜੀ ਬਲੈਕ, ਠੀਕ ਹੈ ਜੀ। ਤੁਸੀਂ ਕਲਰ ਦੇਖੋ, ਬਲੈਕ ਦੇ ਉੱਪਰ ਕੰਟਰਾਸਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੇ ਵਰਕ ਕਿੰਨੀ ਸਫਾਈ ਦੇ ਨਾਲ ਹੋਇਆ ਹੋਇਆ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਇਹ ਵਾਲਾ ਸੂਟ ਹੈ ਜਿਹੜਾ ਤੁਹਾਡੇ ਤੋਂ ਆਰਡਰ ਕਰੇ ਬਿਨਾਂ ਰਿਹਾ ਨਹੀਂ ਜਾਣਾ, because ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਚਾਹੀਦੀਆਂ ਹੁੰਦੀਆਂ ਨੇ, ਠੀਕ ਹੈ, ਕਿਉਂਕਿ ਆਪਾਂ ਗਰਮੀਆਂ ਦੇ ਵਿੱਚ ਕੁਝ ਜ਼ਿਆਦਾ ਹੈਵੀ ਚੀਜ਼ਾਂ ਵੀ ਨਹੀਂ ਵੇਅਰ ਕਰ ਸਕਦੇ, ਠੀਕ ਹੈ। ਸੋ ਇਹਨਾਂ ਨੂੰ ਆਪਾਂ ਪਾਰਟੀ ਵਗੈਰਾ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਕਿੱਦਾਂ ਮਰਜ਼ੀ ਵੇਅਰ ਕਰ ਸਕਦੇ ਹਾਂ। ਫੈਬਰਿਕ ਵੀ ਦੇਖੋ ਕਾਟਨ ਦਾ ਹੋ ਗਿਆ ਤੇ ਉੱਪਰੋਂ ਵਰਕ ਵੀ ਬਹੁਤ ਸੋਹਣਾ ਹੋ ਗਿਆ, ਠੀਕ ਹੈ ਜੀ। ਤੇ ਫਾਈਨਲ ਲੁੱਕ ਇਹਨਾਂ ਦੀ ਰੈਡੀ ਬਹੁਤ ਸੋਹਣੀ ਹੁੰਦੀ ਆ। ਬਾਕੀ ਸਟਿਚਿੰਗ ਤੇ ਵੀ ਥੋੜ੍ਹਾ ਬਹੁਤਾ ਡਿਪੈਂਡ ਹੁੰਦਾ, ਜਿੱਦਾਂ ਆਪਾਂ ਕਹਿ ਦਈਏ, ਠੀਕ ਹੈ ਜੀ, ਆਪਾਂ ਕੁਛ ਥੋੜ੍ਹੀ ਬਹੁਤੀ ਆਪਦੀ ਵੀ ਕ੍ਰੀਏਟੀਵਿਟੀ ਕਰਦੇ ਹਾਂ, ਜਿੱਦਾਂ ਜੀ ਨੈਕ ਹੋ ਗਿਆ, ਬਾਜੂ ਹੋ ਗਿਆ ਜਾਂ ਕੋਈ ਪਾਈਪਿੰਗ ਜਾਂ ਲੇਸ ਵਗੈਰਾ ਲਗਾ ਕੇ ਆਪਾਂ ਸੂਟ ਨੂੰ ਰੈਡੀ ਕਰਦੇ ਹਾਂ, ਤਾਂ ਉਸਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ ਤੇ ਆਪਾਂ ਹੋਰ ਵੀ ਬਹੁਤ ਸੋਹਣਾ ਬਣਾ ਸਕਦੇ ਹਾਂ ਉਸਨੂੰ। ਇੱਕ ਸਸਤੇ ਸੂਟ ਨੂੰ ਮਹਿੰਗਾ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਇੱਕ ਬੇਕਾਰ ਜਾਂ ਥੋੜ੍ਹੀ ਬਹੁਤੀ ਸਟਿਚਿੰਗ ਕਰਕੇ ਮਹਿੰਗੇ ਸੂਟ ਨੂੰ ਵੀ ਜਿਹੜਾ ਬੇਕਾਰ ਸੂਟ ਬਣਾਇਆ ਜਾ ਸਕਦਾ। ਇੱਕ ਉਹ ਸਟਿਚਿੰਗ 'ਤੇ ਡਿਪੈਂਡ ਹੁੰਦੀ ਹੈ ਗੱਲ। ਸੋ ਇਹਨਾਂ ਕਲਰ ਦੇ ਵਿੱਚ ਸਭ ਦਾ ਫੇਵਰੇਟ ਬਲੈਕ ਹੁੰਦਾ ਤੇ ਜਿਨ੍ਹਾਂ ਨੂੰ ਵੀ ਬਲੈਕ ਸੂਟ ਨਹੀਂ ਵੀ ਪਸੰਦ, ਉਹਨਾਂ ਨੂੰ ਵੀ ਇਹ ਸੂਟ ਜਿਹੜਾ ਸੋਹਣਾ ਲੱਗੂਗਾ, ਕਿਉਂਕਿ ਇਹਦੇ ਉੱਤੇ ਜਿਹੜੇ ਕਲਰ ਨੇ ਕੰਟਰਾਸਟ ਕੀਤੇ ਨੇ, ਉਹ ਬਹੁਤ ਸੋਹਣੇ ਲੱਗ ਰਹੇ ਨੇ, ਠੀਕ ਹੈ ਜੀ। ਤੇ ਵਰਕ ਵੀ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਹੋਇਆ ਹੋਇਆ। ਸੋ ਜਿਨ੍ਹਾਂ ਨੂੰ ਬਲੈਕ ਕਲਰ ਪਸੰਦ ਹੈ, ਜਲਦੀ ਜਲਦੀ ਜਾ ਕੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ 9781735157 ਤੇ ਤੁਸੀਂ ਜਾ ਕੇ ਆਪਾਂ ਨੂੰ ਡੀਐਮ ਕਰਨਾ ਤੇ ਦੱਸਣਾ ਕਿ ਤੁਸੀਂ ਕੌਣ ਸਾ ਸੂਟ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਤੇ ਕਿਹੜਾ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿੱਦਾਂ ਦਾ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਮੈਨੂੰ ਉਮੀਦ ਹੈ ਕਿ ਜਿਹੜੇ ਅੱਜ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਲੈ ਕੇ ਆਈ ਹਾਂ ਨਾ ਸੂਟਾਂ ਦੀ, ਇਹ ਸੂਟ ਤੁਹਾਨੂੰ ਪਸੰਦ ਆਏ ਹੋਣਗੇ, ਕਿਉਂਕਿ ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣਾ ਬੈਸਟ। ਤੇ ਮੇਨ ਗੱਲ ਹੈ ਕਿ ਜਿਹੜਾ ਇਹਦੇ ਵਿੱਚ ਆਪਾਂ ਫੈਬਰਿਕ ਕੀਤਾ ਨਾ, ਸਭ ਤੋਂ ਲਾਂਚ ਠੀਕ ਹੈ, ਵਧੀਆ ਵਾਲਾ ਜਿਹੜਾ ਫੈਬਰਿਕ ਲਾਂਚ ਹੋਇਆ, ਇਹ ਨਵਾਂ ਕੱਪੜਾ ਲਾਂਚ ਹੋਇਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਲੈਣਾ, ਆਪਾਂ ਨੂੰ ਜਲਦੀ ਜਾ ਕੇ ਡੀਐਮ ਕਰ ਸਕਦੇ ਹੋ। ਤੇ ਇਹਨਾਂ ਦਾ ਪ੍ਰਾਈਸ ਵੀ ਕੁਝ ਜ਼ਿਆਦਾ ਨਹੀਂ ਹੈਗਾ, ਆਪਾਂ ਰੀਜ਼ਨੇਬਲ ਪ੍ਰਾਈਸ ਰੱਖੇ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਜਾ ਕੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਡੀਐਮ ਕਰਨਾ ਹੈ, ਉਹ ਕਰ ਸਕਦੇ ਆ, ਠੀਕ ਹੈ ਜੀ, ਸੂਟ ਲੈਣੇ ਨੇ। ਚਲੋ ਜੀ, ਇਹ ਆ ਗਿਆ ਮਾਊਸ ਸ਼ੇਡ ਦੇ ਵਿੱਚ, ਬਹੁਤ ਹੀ ਜ਼ਿਆਦਾ ਪਿਆਰਾ ਪਿਆਰਾ ਕਲਰ ਹੈ। ਸੋ ਜਿਨ੍ਹਾਂ ਭੈਣਾਂ ਨੂੰ ਪਸੰਦ ਹੈ ਲਾਈਟ ਕਲਰ ਪਾਉਣੇ, ਉਹਨਾਂ ਲਈ ਬੈਸਟ ਆਪਸ਼ਨ ਆ, ਠੀਕ ਹੈ ਜੀ। ਤੇ ਕੰਟਰਾਸਟ ਤੁਸੀਂ ਦੇਖੋ, ਇਹਦੇ ਉੱਪਰ ਤਾਂ ਪਿੰਕ ਕਲਰ ਦਾ ਜਿਹੜਾ ਕੰਟਰਾਸਟ ਆ, ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਤੇ ਆਲ ਓਵਰ ਇਹ ਵਾਲੇ ਸੂਟ ਰਹਿਣਗੇ ਜੀ ਬਰਬਰੀ ਮਸਲੀਨ ਦਾ, ਮੈਂ ਤੁਹਾਨੂੰ ਪਹਿਲਾਂ ਦੱਸ ਰਹੀ ਹਾਂ, ਬਰਬਰੀ ਮਸਲੀਨ ਇਹਦਾ ਦੁਪੱਟਾ ਰਹੇਗਾ। ਆਲੇ ਦੁਆਲੇ ਉਹਦੇ ਤੁਹਾਨੂੰ ਚਾਰੇ ਸਾਈਡ ਕੱਟ ਵਰਕ ਮਿਲੂਗਾ, ਠੀਕ ਹੈ ਜੀ। ਤੇ ਵਿੱਚ ਵੀ ਉਹਦੇ ਮਸ਼ੀਨ ਵਰਕ ਹੋਇਆ ਹੋਇਆ ਦੁਪੱਟੇ ਦੇ, ਠੀਕ ਹੈ ਜੀ। ਸੋ ਜਿੱਦਾਂ ਇਹਦੇ ਵਿੱਚ ਸੈਂਟਰ ਪੈਨਲ ਬਣੇ ਹੋਏ ਨੇ, ਉਦਾਂ ਹੀ ਆਪਣੇ ਦੁਪੱਟੇ ਦੇ ਵਿੱਚ ਬਣੇ ਹੋਏ ਨੇ, ਠੀਕ ਹੈ। ਇਹ ਆਪਣਾ ਮਾਊਸ ਸ਼ੇਡ ਆ ਜੀ, ਲਾਸਟ ਸ਼ੇਡ ਆ। ਆਪਾਂ ਚਾਰ ਤੁਹਾਨੂੰ ਕਲਰ ਦਿਖਾਏ ਨੇ, ਵਾਈਟ, ਪ੍ਰੋਪਰ ਜੈਡ ਵਾਈਟ ਤੇ ਜੈਡ ਬਲੈਕ, ਆਫ ਵਾਈਟ ਤੇ ਮਾਊਸ ਸ਼ੇਡ, ਠੀਕ ਹੈ ਜੀ। ਇਹ ਚਾਰ ਕਲਰ ਨੇ ਜੀ ਆਪਣੇ ਕੋਲ। ਇਹਨਾਂ ਚਾਰਾਂ ਸੂਟਾਂ ਨੂੰ ਤੁਸੀਂ ਕੋਈ ਵੀ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਮਸ਼ੀਨ ਵਰਕ ਹੋਇਆ ਹੋਇਆ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਇਦਾਂ ਦੇ ਸੂਟ ਵੇਅਰ ਕਰਨੇ ਬਹੁਤ ਵਧੀਆ ਲੱਗਦੇ ਨੇ, because ਹਲਕਾ ਫੁਲਕਾ ਜਿਹਾ ਡਿਜ਼ਾਈਨ ਹੋਵੇ ਤੇ ਕਲਰ ਚਾਰਟ ਉਹਦਾ ਸੋਹਣਾ ਹੋਵੇ, ਸੂਟ ਵੈਸੇ ਹੀ ਸੋਹਣਾ ਲੱਗਦਾ ਪਾਇਆ ਹੋਇਆ, ਠੀਕ ਹੈ ਜੀ। ਸੋ ਆਈ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ, ਠੀਕ ਹੈ, ਵੀ ਤੁਹਾਨੂੰ ਜਿਹੜਾ ਸੂਟ ਨੇ ਉਹ ਕਿੱਦਾਂ ਦੇ ਲੱਗੇ। ਤੇ ਤੁਸੀਂ ਇੱਕ ਵਾਰੀ ਆਪਣੇ ਸੂਟ ਜਦੋਂ ਮੰਗਵਾ ਕੇ ਦੇਖੋਗੇ ਨਾ, ਤੁਹਾਨੂੰ ਜਦੋਂ ਸੂਟ ਤੁਹਾਡੇ ਕੋਲ ਪਹੁੰਚ ਗਿਆ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਹਾਂਜੀ, ਸਾਰਿਆਂ ਤੋਂ ਹਟ ਕੇ ਫੈਬਰਿਕ ਆ ਤੇ ਜਿਹੜਾ ਮਸ਼ੀਨ ਵਰਕ ਆ, ਉਹ ਵੀ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਹੋਇਆ ਹੋਇਆ, ਠੀਕ ਹੈ ਜੀ। ਬੇਲ ਬਣੀ ਹੋਈ ਹੈ ਜੀ ਆਪਣੇ ਘੇਰੇ ਦੇ ਉੱਪਰ, ਠੀਕ ਹੈ। ਉਸਨੂੰ ਸਾਈਡਾਂ ਤੋਂ ਹਾਈਲਾਈਟ ਕੀਤਾ ਹੋਇਆ ਬੇਲ ਨੂੰ। ਸੋ ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਸੋਹਣਾ ਕੰਟਰਾਸਟ ਦੇ ਨਾਲ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਆਪਾਂ ਸੂਟ ਨੂੰ ਦਿੱਤੀ ਹੈ, ਠੀਕ ਹੈ ਜੀ। ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟਾਂ ਦੇ ਵਿੱਚ ਸਿਰਫ ਇਹ ਦੱਸਣਾ ਕਿ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਸੂਟ ਬਾਰੇ ਕੁਝ ਪੁੱਛਣਾ ਹੈ, ਪ੍ਰਾਈਸ ਵਗੈਰਾ ਪੁੱਛਣਾ, ਜਾਂ ਤੁਸੀਂ ਵੈਸੇ ਡੀਐਮ ਕਰਨਾ ਹੈ, ਮਤਲਬ ਕਿ ਵੀ ਤੁਸੀਂ ਕਿੱਥੇ ਮੰਗਵਾ ਰਹੇ ਹੋ ਸੂਟ, ਉਹ ਤੁਸੀਂ ਆਪਾਂ ਨੂੰ ਡੀਐਮ ਕਰਕੇ ਦੱਸਣਾ। ਸੋ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। Thank you.